ਸਿਆਣੇ ਕਹਿੰਦੇ ਵੀ ਜਿਹਦੀ ਧੀ ਸੁਖੀ, ਉਹਦੀ ਜੱਦ ਸੁਖੀ, ਜਿਹਦੀ ਧੀ ਦੁਖੀ, ਉਹ ਲੋਕੋ ਉਹਨਾਂ ਦੀ ਜੱਦ ਵੀ ਦੁਖੀ। ਉਹਨਾਂ ਮਾਪਿਆਂ ਨੂੰ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਸੁੱਖ ਦੀ ਸਾਹ ਨਹੀਂ ਆਉਂਦੀ, ਕਿਤੇ ਚੈਨ ਨਾਲ ਸੁੱਖ ਸਕੂਨ ਨਾਲ ਬੈਠ ਨਹੀਂ ਸਕਦੇ ਜਿਨ੍ਹਾਂ ਦੀਆਂ ਧੀਆਂ ਦੁਖੀ ਆ। ਇਸੇ ਤਰ੍ਹਾਂ ਸੇਠ ਪਹੋੜ ਮੱਲ ਨੇ ਕੌਲਾਂ ਦੇ ਜੋ ਹਾਲਾਤ ਬਣੇ, ਉੱਥੇ ਬੀਜੇ ਬਾਣੀਏ ਨੇ ਜੋ ਪੰਚਾਇਤ ਵਿੱਚ ਗੱਲਬਾਤ ਹੋਈ, ਸੇਠ ਪਹੋੜ ਮੱਲ ਨੇ ਇੱਕ ਰੁੱਕਾ ਲੈ ਕੇ ਆਪਣੇ ਨੌਕਰ ਦੇ ਹੱਥ ਕੌਲਾਂ ਦੀ ਮਾਂ ਨੂੰ ਭੇਜਿਆ। ਮਿਹਰਬਾਨ, ਉਹ ਰੁੱਕਾ ਨੌਕਰ ਲੈ ਕੇ ਪੋਠੋਹਾਰ ਪਹੁੰਚਾ। ਪੋਠੋਹਾਰ ਪਹੁੰਚ ਕੇ ਤਾਂ ਉਹਨੇ ਉਹ ਰੁੱਕਾ ਕੌਲਾਂ ਦੀ ਮਾਂ ਦੇ ਹੱਥ ਰੱਖਿਆ। ਕੌਲਾਂ ਦੀ ਮਾਂ ਨੇ ਜਦ ਰੁੱਕਾ ਪੜ੍ਹਿਆ, ਰੁੱਕਾ ਪੜ੍ਹ ਕੇ ਤਾਂ ਕੌਲਾਂ ਦੀ ਮਾਂ ਧਾਹਾਂ ਮਾਰਦੀ ਆ, ਰੋਂਦੀ ਆ, ਬਰਲਾਪ ਕਰਦੀ ਆ। ਧੀ ਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ ਵੀ ਇਹ ਕੀ ਬਣਿਆ ਮੇਰੀ ਧੀ ਦੇ ਨਾਲ। ਦੰਦਲਾਂ ਪੈਂਦੀਆਂ, ਕਹਿੰਦੇ ਮਾਂ ਕੌਲਾਂ ਦੀ ਧਾਹਾਂ ਮਾਰਦੀ, ਉਹ ਤਾਂ ਉੱਚੀ ਉੱਚੀ ਪੈਂਦੀ ਰੋ। ਘੁੰਡ ਮੁੜ ਗਿਆ, ਕਾਗਜ਼ ਡਿੱਗ ਪਿਆ, ਉਹਦੇ ਪਈ ਕਾਲਜੇ ਖੋਹ। ਉਹ ਡਿੱਗੀ ਅੱਖਾਂ ਨੂੰ ਫੇਰ ਕੇ, ਉਹਨੂੰ ਸੁੱਧ ਨਾ ਰਹਿ ਗਈ ਕੋ। ਉਹਦੀਆਂ ਪੁੱਤਰ ਭੰਨ ਦੇ ਦੰਦਲਾਂ, ਉਹ ਲੋਕੋ ਮੂੰਹ ਵਿੱਚ ਪਾਣੀ ਚੋ। ਉਹਨੇ ਉੱਤੇ ਪਲੰਗ ਤੇ ਰੱਖ ਲਈ ਬਈ ਲਾ ਕੇ ਗੱਦੀ ਦੀ ਢੋ। ਆ ਗਈ ਸੁੱਧ ਸਰੀਰ ਨੂੰ ਜਦ ਘੜੀਆਂ ਹੋਈਆਂ ਦੋ। ਕਹਿੰਦੀ ਮੈਂ ਜੰਮਦੀ ਧੀ ਨੂੰ ਮਾਰਦੀ, ਉਹ ਲੋਕੋ ਪਾਣੀ ਵਿੱਚ ਡੁਬੋ, ਮੈਂ ਗੁੜ੍ਹਤੀ ਦਿੰਦੀ ਅੱਗ ਦੀ, ਉਹ ਡੱਬੀ ਜ਼ਹਿਰ ਦੀ ਪਿਲਾਉਂਦੀ ਧੋ, ਮੇਰੀਆਂ ਬਾਲਣ ਹੋਈਆਂ ਹੱਡੀਆਂ, ਉਹ ਲੋਕੋ ਉਹ ਬੁਰਾ ਧੀਆਂ ਦਾ ਮੋਹ। ਸ਼ਾਇਰ ਉਸ ਗੱਲ ਦੀ ਵੰਡ ਕਰਕੇ ਦੱਸਦਾ, ਭਲਾ ਬਾਈ ਕਿਵੇਂ ਵੰਡ ਕਰਦਾ। ਮਾਂ ਕੌਲਾਂ ਦੀ ਧਾਹਾਂ ਮਾਰਦੀ, ਜਿਹੜੀ ਉੱਚੀ ਉੱਚੀ ਪੈਂਦੀ ਰੋ, ਘੁੰਡ ਮੁੜ ਗਏ, ਕਾਗਜ਼ ਡਿੱਗ ਪਿਆ। ਮਾਂ ਕੌਲਾਂ ਦੀ ਧਾਹਾਂ ਮਾਰਦੀ, ਜਿਹੜੀ ਉੱਚੀ ਉੱਚੀ ਪੈਂਦੀ ਰੋ, ਘੁੰਡ ਮੁੜ ਗਏ, ਕਾਗਜ਼ ਡਿੱਗ ਪਿਆ। ਘੁੰਡ ਮੁੜ ਗਏ ਤੇ ਕਾਗਜ਼ ਡਿੱਗ ਪਿਆ, ਉਹਦੇ ਪਈ ਕਾਲਜੇ ਖੋਹ, ਉਹ ਤਾਂ ਡਿੱਗੀ ਅੱਖਾਂ ਨੂੰ ਫੇਰ ਕੇ।
ਉਹ ਤਾਂ ਡਿੱਗੀ ਅੱਖਾਂ ਨੂੰ ਫੇਰ ਕੇ, ਉਹਨੂੰ ਸੁੱਧ ਨਾ ਰਹਿ ਗਈ ਕੋ। ਉਹਦੇ ਪੁੱਤਰ ਭੰਨਦੇ ਦੰਦਲਾਂ, ਉਹਦੇ ਪੁੱਤਰ ਭੰਨਦੇ ਦੰਦਲਾਂ, ਬਈ ਪਾਣੀ ਮੂੰਹ ਵਿੱਚ ਚੋ। ਉਹ ਤਾਂ ਚੱਕ ਕੇ ਪਲੰਗ ਤੇ ਰੱਖ ਲਈ, ਉੱਤੇ ਚੱਕ ਕੇ ਪਲੰਗ ਤੇ ਰੱਖ ਲਈ, ਬਈ ਲਾ ਕੇ ਗੱਦੀ ਦੀ ਢੋਅ। ਉਹਦੇ ਆ ਗਈ ਸੁੱਧ ਸਰੀਰ ਨੂੰ, ਉਹਦੇ ਆ ਗਈ ਸੁੱਧ ਸਰੀਰ ਨੂੰ, ਜਦ ਘੜੀਆਂ ਹੋਈਆਂ ਦੋ। ਕਹਿੰਦੀ ਜੰਮਦੀ ਧੀ ਨੂੰ ਮਾਰਦੀ, ਕਹਿੰਦੀ ਜੰਮਦੀ ਧੀ ਨੂੰ ਮਾਰਦੀ, ਮੈਂ ਪਾਣੀ ਵਿੱਚ ਡਬੋ। ਉਹਨੂੰ ਗੁੜ ਦੀ ਦਿੰਦੀ ਅੱਗ ਦੀ, ਉਹਨੂੰ ਗੁੜ ਦੀ ਦਿੰਦੀ ਅੱਗ ਦੀ, ਜ਼ਹਿਰ ਦੀ ਡੱਬੀ ਪਿਲਾਉਂਦੀ ਤੋਂ। ਮੇਰੀਆਂ ਬਾਲਣ ਹੋਈਆਂ ਹੱਡੀਆਂ, ਮੇਰੀਆਂ ਬਾਲਣ ਹੋਈਆਂ ਹੱਡੀਆਂ, ਲੋਕੋ ਬੁਰਾ ਧੀਆਂ ਦਾ ਮੋਹ। ਕਹਿੰਦੇ ਮੰਗਲਾ ਮਗਰਾ ਸੌਣਾ, ਉਹ ਮੰਗਲਾ ਮਗਰਾ ਸੌਣਾ, ਉਹ ਕਰਨ ਹੱਥਾਂ ਦੀ ਸ਼ੋ। ਕਹਿੰਦੀ ਘੋੜਾ ਲਿਆ ਦਿਓ ਕੱਸ ਕੇ, ਕਹਿੰਦੀ ਘੋੜਾ ਲਿਆ ਦਿਓ ਕੱਸ ਕੇ, ਜਿਹਦਾ ਕਾਲਾ ਰੰਗ ਗਬੋ। ਕਹਿੰਦੀ ਨੌਕਰਾ ਲੈ ਜਾ ਚਿੱਠੀਆਂ, ਕਹਿੰਦੀ ਨੌਕਰਾ ਲੈ ਜਾ ਚਿੱਠੀਆਂ, ਤੇ ਕੱਢੀਂ ਨਾ ਕੰਨ ਸੋ, ਜੇ ਤੂੰ ਆ ਗਿਆ ਚਿਖਾ ਵਿੱਚ ਫੂਕ ਕੇ, ਜੇ ਤੂੰ ਆ ਗਿਆ ਚਿਖਾ ਵਿੱਚ ਫੂਕ ਕੇ, ਮਰ ਜਾਊਂਗੀ ਮੀਡੀਆਂ ਖੋ, ਜੇ ਤੂੰ ਆ ਗਿਆ ਚਿਖਾ ਵਿੱਚ ਫੂਕ ਕੇ। ਮਿਹਰਬਾਨ। ਮਾਂ ਰੋਂਦੀ ਕੁਰਲਾਉਂਦੀ ਆ ਕੌਲਾਂ ਦੀ। ਰੁੱਕੇ 'ਚ ਲਿਖ ਕੇ ਭੇਜਿਆ ਨਫਰ ਦੇ ਹੱਥ, ਬਈ ਆਹ ਰੁੱਕਾ ਲੈ ਜਾ, ਕਿਸੇ ਨੂੰ ਕੰਨੋ ਕੰਨ ਖਬਰ ਨਾ ਹੋਵੇ, ਜਾ ਕੇ ਪਹੋੜਮੱਲ ਨੂੰ ਫੜਾ ਦੇਈਂ। ਰੁੱਕੇ 'ਚ ਲਿਖਦੀ ਆ ਕਿ ਜੇ ਮੇਰੀ ਧੀ ਨੂੰ ਚਿਖਾ 'ਚ ਰੱਖ ਕੇ ਫੂਕ ਦਿੱਤਾ, ਓ ਮੇਰਿਆ ਸਾਈਆਂ, ਮੈਂ ਆਪਣੇ ਸਿਰ ਦੇ ਵਾਲ ਪੱਟ ਪੱਟ ਕੇ ਮਰ ਜਾਊਂਗੀ, ਮੈਂ ਧੀ ਬਿਨਾਂ ਜੀ ਨਹੀਂ ਸਕਦੀ। ਉਸ ਵੇਲੇ ਦੀ ਸ਼ਾਇਰ ਵੰਡ ਕਰدا، ਉਧਰ ਕੌਲਾਂ ਚਿਖਾ ਤੇ ਬਹਿ ਜਾਂਦੀ ਆ। ਜਦ ਨਹੀਂ ਹਟਿਆ ਬੀਜਾ ਬਾਣੀਆ ਤਾਂ ਆਪਣੇ ਬਾਬਲ ਦਾ ਚਿਹਰਾ ਦੇਖ ਕੇ ਬਾਬਲ ਨੂੰ ਕਹਿੰਦੀ ਆ ਬਈ ਤੂੰ ਬੇਫਿਕਰ ਹੋ ਜਾ, ਰੱਬ ਅਨਿਆਂ ਨਹੀਂ ਲੱਗਾ ਕਰਨ, ਮੈਂ ਬਿਲਕੁਲ ਸੱਚੀ ਆ। ਜੇ ਇਹਨੇ ਅਗਨੀ ਪ੍ਰੀਖਿਆ ਵੀ ਲੈਣੀ ਆ ਤਾਂ ਬੇਸ਼ੱਕ ਲੈ ਲਵੇ। ਤਾਂ ਕੌਲਾਂ ਚਿਖਾ ਤੇ ਚੜ੍ਹਨ ਵਾਸਤੇ ਤਿਆਰ ਹੋ ਗਈ। ਇੱਕ ਸ਼ਾਇਰ ਉਸ ਗੱਲ ਦੀ ਵੰਡ ਕਰਕੇ ਦੱਸਦਾ ਭਲਾ ਵੀ ਕਿਵੇਂ ਵੰਡ ਕਰਦਾ। ਉਹ ਕੌਲਾਂ ਚਿਖਾ ਤੇ ਬੈਠ ਗਈ ਬਈ ਕਰਕੇ ਮਰਨ ਮਨਜ਼ੂਰ, ਕਹਿੰਦੇ ਚਿਖਾ ਨਿਸ਼ਾਨੀ ਮੌਤ ਦੀ। ਉਹ ਚਿਖਾ ਨਿਸ਼ਾਨੀ ਮੌਤ ਦੀ, ਕਰ ਦੇਵੇ ਬਾਲ ਮਨੂਰ, ਜਿਹੜਾ ਉੱਤੇ ਚੜ੍ਹ ਕੇ ਡਿੱਗ ਪਵੇ, ਜਿਹੜਾ ਉੱਤੇ ਚੜ੍ਹ ਕੇ ਡਿੱਗ ਪਵੇ ਉਹਦਾ ਹੁੰਦਾ ਚਕਨਾ ਚੂਰ। ਰੱਬਾ ਤੈਂ ਰਾਵਣ ਨੂੰ ਮਾਰਿਆ, ਰੱਬਾ ਤੈਂ ਰਾਵਣ ਨੂੰ ਮਾਰਿਆ, ਉਹਦਾ ਕੱਢ ਕੇ ਭਾਰੀ ਕਸੂਰ, ਆਪੇ ਧਰਤ ਪਤਾਲ ਚ ਲੁਕ ਗਿਆ। ਆਪੇ ਧਰਤ ਪਤਾਲ ਚੋਂ ਤੈਂ ਧਾਰਿਆ ਰੂਪ ਜ਼ਹੂਰ, ਉਹ ਸੰਗਲ ਘੱਤ ਪ੍ਰਹਲਾਦ ਦੇ, ਸੰਗਲ ਘੱਤ ਪ੍ਰਹਲਾਦ ਦੇ ਤੈਂ ਤੋੜੇ ਤਬਕ ਜ਼ਬੂਰ। ਕੰਸ ਆ ਗਿਆ ਪਟਕਾ ਕੇ, ਉਹ ਕੰਸ ਆ ਗਿਆ ਪਟਕਾ ਕੇ, ਤੈਂ ਦਿੱਤੇ ਕੇਸ ਬਤੂਰ, ਮਹੀਨੇ 12ਵੇਂ ਤੋਂ ਕੀਤਾ ਤੇਰਵਾਂ, ਮਹੀਨੇ 12ਵੇਂ ਤੋਂ ਕੀਤਾ ਤੇਰਵਾਂ, ਤੈਂ ਮਾਰੀ ਅਕਲ ਸ਼ਊਰ, ਜਿਗਰੀ ਧੜਕ ਲਬੂਤੀ ਚੀਰਿਆ, ਜਗਰੀ ਧੜਕ ਲਬੂਤੀ ਚੀਰਿਆ, ਉਹ ਪਿਆਲੇ ਘੱਤ ਮਨਸੂਰ, ਖੱਲ ਲਾਹੀ ਸ਼ਮਸ ਤਬਰੇਜ਼ ਦੀ, ਖੱਲ ਲਾਹੀ ਸ਼ਮਸ ਤਬਰੇਜ਼ ਦੀ, ਭੋ ਨਾ ਦਿੱਤੀ ਤੂੰ ਪੂਰ। ਰੱਬਾ ਮੈਂ ਵੀ ਤੇਰੀ ਭਗਤਣੀ, ਰੱਬਾ ਮੈਂ ਵੀ ਤੇਰੀ ਭਗਤਣੀ, ਇੱਥੇ ਪਾਉਣੀ ਅੱਜ ਜ਼ਰੂਰ। ਉੱਥੋਂ ਨੌਕਰ ਲੈ ਕੇ ਚਿੱਠੀਆਂ, ਨੌਕਰ ਲੈ ਕੇ ਆ ਗਿਆ ਚਿੱਠੀਆਂ ਤੇ ਦੇਖ ਕੇ ਖੜ ਗਿਆ ਦੂਰ। ਨੌਕਰ ਲੈ ਕੇ ਆ ਗਿਆ ਚਿੱਠੀਆਂ। ਮਿਹਰਬਾਨ, ਨੌਕਰ ਚਿੱਠੀਆਂ ਲੈ ਕੇ ਆ ਗਿਆ, ਦੂਰ ਖੜ ਕੇ ਦੇਖਦਾ। ਉਧਰ ਕੌਲਾਂ ਨੇ ਮਰਨ ਮਨਜ਼ੂਰ ਕਰਕੇ ਚਿਖਾ ਤੇ ਚੜ੍ਹ ਗਈ। ਕੌਲਾਂ ਰੱਬ ਨੂੰ ਗਿਣ ਗਿਣ ਕੇ ਦੱਸਦੀ ਆ ਕਿ ਰੱਬਾ, ਤੂੰ ਰਾਵਣ ਨੂੰ ਮਾਰਿਆ, ਉਹਦਾ ਕੱਢ ਕੇ ਭਾਰੀ ਕਸੂਰ, ਆਪੇ ਧਰਤ ਪਤਾਲ ਚੋਂ ਤੂੰ ਧਾਰਿਆ ਰੂਪ ਜ਼ਹੂਰ, ਸੰਗਲ ਘੱਤ ਪ੍ਰਹਲਾਦ ਦੇ ਤੂੰ ਤੋੜੇ ਤਬਕ ਜ਼ਹੂਰ, ਸੰਗਲ ਘੱਤ ਪ੍ਰਹਲਾਦ ਦੇ ਤੂੰ ਤੋੜੇ ਤਬਕ ਜ਼ਹੂਰ।